ਜੋਸ਼ੀ ਸਾਹਿਬ, ਢਿੱਲੋਂ ਸਾਹਿਬ ਸਪਸ਼ਟ ਕਰ ਦਿਓ, ਜੋਸ਼ੀ ਸਾਹਿਬ ਦਾ ਇਹ ਬਹੁਤ ਵਾਜਿਬ ਸਵਾਲ ਹੈ।
ਇਹ ਸਾਨੂੰ ਜਵਾਬ ਨਹੀਂ ਮਿਲਣਾ।
ਉਹ ਇਹ ਕਹਿ ਰਹੇ ਕਿ ਜਦੋਂ ਤੱਕ ਨਵੀਂ ਸਕੀਮ ਜੋ ਸ਼ੁਰੂਆਤ ਕੀਤੀ ਗਈ ਹੈ ਉਦੋਂ ਤੱਕ ਮੰਨ ਲਓ ਜੇ ਕਾਰਡ ਨਹੀਂ ਬਣਦਾ, ਕਿਉਂਕਿ ਸੁਭਾਵਿਕ ਹੈ ਜੇਕਰ ਪੈਂਹਠ ਲੱਖ ਪਰਿਵਾਰ ਕਵਰ ਕਰਨੇ ਨੇ ਉਹਨੂੰ ਸਮਾਂ ਲੱਗੇਗਾ। ਮੰਨ ਲਓ ਕਿਸੇ ਨੂੰ ਕੋਈ ਐਮਰਜੈਂਸੀ ਹੋ ਜਾਂਦੀ ਹੈ, ਹਸਪੀਟਲ ਦੇ ਵਿੱਚ ਕੋਈ ਦਾਖਲ ਹੋ ਜਾਂਦਾ ਹੈ, ਕੀ ਆਯੁਸ਼ਮਾਨ ਕਾਰਡ ਚੱਲੇਗਾ ਹਸਪੀਟਲ ਦੇ ਵਿੱਚ? ਉਹ ਵੈਲਿਡ ਹੋਏਗਾ ਉੱਥੇ?
Punjab ਸਰਕਾਰ ਨੇ ਤੇਜਾ ਜੀ ਕੋਈ ਕਾਰਡ ਬੰਦ ਨਹੀਂ ਕੀਤਾ, ਨਾ ਹੀ ਆਯੁਸ਼ਮਾਨ ਤੇ ਨਾ ਕੋਈ ਹੋਰ ਜਿੰਨੇ ਵੀ ਹੈਗੇ ਉਹਨਾਂ 'ਚ ਕੋਈ ਕਾਰਡ ਬੰਦ ਨਹੀਂ ਕੀਤਾ ਤੇ ਨਾ
ਹੂੰ
ਓ ਯਾਰ
ਕੋਈ Punjab ਸਰਕਾਰ ਦੀ ਐਸੀ ਯੋਜਨਾ ਹੈ। ਠੀਕ ਹੈ ਜੀ, ਹੋ ਗਿਆ ਗੱਲ ਕਲੀਅਰ।
ਜੀ,
ਇਹ ਰਹੀ ਗੱਲ ਜਿਹੜੀ ਗੱਲ ਬਾਕੀ ਕਰਦੇ ਨੇ, ਅਠਾਸੀ ਲੱਖ ਨੂੰ ਬੰਦ ਕਰੋਗੇ ਕਿ ਨਹੀਂ ਕਰੋਗੇ, ਉਹਨਾਂ ਨੂੰ ਰੋਕੋਗੇ ਕਿ ਨਹੀਂ ਰੋਕੋਗੇ?
ਹੂੰ
ਕੇਂਦਰ ਸਰਕਾਰ ਜੋਸ਼ੀ ਜੀ ਕੋਈ ਪਾਕਿਸਤਾਨ ਤੋਂ ਆਈ ਲੀਡਰਾਂ ਦੀ ਸਰਕਾਰ ਆ, ਸਾਡੀ ਸਰਕਾਰ ਆ ਉਹ ਵੀ।
ਯਾਰ ਕੀ ਸਵਾਲ ਜਵਾਬ ਦੇ ਰਿਹਾ ਯਾਰ, what nonsense is to
ਹੱਦ ਹੋ ਗਈ।
ਹੂੰ
tell.
ਤੁਸੀਂ ਕੇਂਦਰ ਕੇਂਦਰ ਸਰਕਾਰ ਦੇ ਜਿਹੜੇ ਵੱਖਰੇ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਨਵਾਂ ਨੈਰੇਟਿਵ ਜਿਹੜਾ ਤੁਸੀਂ ਕਾਇਮ ਕਰ ਰਹੇ ਹੋਗੇ, ਆਯੁਸ਼ਮਾਨ ਕਾਰਡ ਜਿਹੜਾ ਉਹ ਕੇਂਦਰ ਸਰਕਾਰ ਦਾ ਤੇ Punjab ਸਰਕਾਰ ਦਾ ਦਸ ਲੱਖ ਦਾ ਕੰਮ ਉਹ ਵੀ ਸਾਡਾ ਹੀ ਆ।
This is this is useless, this is useless answer. ਯਾਰ ਜੋ ਮਰਜ਼ੀ ਬੁਲਾਈ ਜਾਓ ਯਾਰ, ਬੋਲੀ ਜਾ ਬੋਲੀ ਜਾ ਬੋਲੀ ਜਾ ਯਾਰ, ਜੋ ਮਰਜ਼ੀ ਬੋਲੀ ਜਾ, ਸਾਨੂੰ ਪਤਾ ਚੈਨਲ ਤੇ ਝਾੜੂ ਨੇ ਬੋਲਣਾ,
ਐਵੇਂ ਤੁਹਾਡੇ ਜਵਾਬ ਦੇਣੇ ਕੋਈ
ਤੇ
ਹੋਰ ਕਿਸੇ ਨੇ ਨਹੀਂ
ਮੈਨੂੰ ਜ਼ਰੂਰੀ ਥੋੜਾ।
ਜੋਸ਼ੀ ਸਾਹਿਬ
ਬੋਲਣਾ।
ਫਿਰ
ਤੂੰ ਤੜਕ ਤੇ ਗੱਲ ਨਾ ਆਈ
ਓ ਯਾਰ
ਜੇ ਤੁਸੀਂ
ਆਪਾਂ ਹੁਣ
ਛੱਡੋ ਯਾਰ,
ਐਵੇਂ ਬੇਤੁਕੇ ਜਵਾਬ ਸਵਾਲ
ਹਰੇਕ ਨੇ ਬੋਲਣਾ ਨਾ, ਜੇ
ਛੱਡੋ ਯਾਰ ਗੱਲ
ਪੁੱਛੋਗੇ,
ਤੁਸੀਂ ਸਵਾਲ ਕਰ ਰਹੇ ਹੋ ਜਵਾਬ ਤਾਂ ਉਹ ਦੇਣਗੇ ਨਾ।
ਐਵੇਂ।
ਤੁਹਾਡੇ ਬੇਤੁਕੇ ਸਵਾਲਾਂ ਦੇ ਜਵਾਬ ਕੌਣ ਦਊਗਾ?
ਕਾਹਦਾ ਜਵਾਬ ਦੇਣ ਦੇ ਯਾਰ?
ਜ਼ਰੂਰੀ ਨਹੀਂ ਜਵਾਬ ਤੋਂ ਤੁਸੀਂ
ਜੇ ਇਦਾਂ ਦੇ ਸਵਾਲ ਜਵਾਬ ਅਸੀਂ
ਤੁਸੀਂ
ਸੰਤੁਸ਼ਟ ਹੋਵੋ ਜਾਂ ਨਾ
ਬਾਹਰ ਕਰ
ਸਵਾਲ ਕੀ,
ਹੋਵੋ, ਇਹ ਕੋਈ
ਲੈਂਦੇ ਜਾ ਕੇ, ਫਿਰ
ਤੁਸੀਂ ਸਵਾਲ ਤਾਂ ਪੁੱਛੋ, ਕੋਈ ਪੁੱਛਣ ਵਾਲਾ
ਇਹ ਜ਼ਰੂਰੀ ਨਹੀਂ ਹੁੰਦਾ ਨਾ।
ਚੈਨਲ ਤੇ ਕਾਹਨੂੰ ਆਏ ਆਪਾਂ?
ਸਵਾਲ ਪੁੱਛੋ।
ਠੀਕ ਹੈ
ਤੁਸੀਂ ਸਵਾਲ ਹੀ ਨਹੀਂ ਚੱਜ ਦਾ ਪੁੱਛ ਰਹੇ ਕੋਈ ਵੀ। ਤੁਸੀਂ ਨਵਾਂ ਨੈਰੇਟਿਵ ਕਰ ਰਹੇ ਹੋ ਕਿ ਹਾਂ ਕੇਂਦਰ ਸਰਕਾਰ ਦਾ ਪੰਜ ਲੱਖ ਰੁਪਈਆ ਉਹਦੇ ਵਿੱਚ, ਤੁਸੀਂ ਇਹ ਸ਼ੋਅ ਕਰਨਾ ਚਾਹੁੰਦੇ ਹੋ।
ਇਹ ਸਵਾਲ ਇਹ ਸਾਨੂੰ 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 ਤੇਜਾ ਜੀ ਦੱਸੋ ਚੱਜ ਦੇ ਸਵਾਲ ਕਿਹੜੇ ਹੁੰਦੇ ਨੇ? ਸਾਨੂੰ ਡੈਫੀਨੇਸ਼ਨ ਤੋਂ ਚੱਜ ਦੇ ਸਵਾਲ ਕੀ ਹੁੰਦੇ ਆ?
ਜੋਸ਼ੀ ਸਾਹਿਬ, ਢਿੱਲੋਂ ਸਾਹਿਬ ਕਹਿ ਰਹੇ welcome ਕਰਦੇ ਹੋ, Welcome ਕਰਦੇ ਹੋ ਸਕੀਮ ਦਾ, ਉਹ ਕਹਿ ਰਹੇ ਨੇ।
ਕਾਹਦਾ welcome ਕਰਨਾ ਇਹਨਾਂ ਦਾ? ਇਹਨਾਂ ਦੇ ਪਿਕਚਰ ਹੀ ਨਹੀਂ ਕਲੀਅਰ ਹੋਣੀ, welcome ਕਾਹਦਾ ਕਰਨਾ ਵਾ?
ਹੂੰ
ਇਹ ਕਿੱਥੇ ਕਰਨਗੇ welcome?
ਉਹ ਸਾਨੂੰ ਇਹ ਤੇ ਦੱਸੋ ਭਾਈ ਹੈ ਕੀ ਆ, ਸਾਨੂੰ ਦੱਸੋ ਸਵਾਲ ਪੁੱਛੀਏ ਕੀ ਇਹਨਾਂ ਨੂੰ ਦੱਸੋ ਤੁਸੀਂ ਤੇਜਾ ਜੀ ਆਪ ਹੀ ਦੱਸ ਦਿਓ, ਦੱਸ
ਇਹ ਕਿੱਥੇ welcome ਕਰਨਗੇ?
ਹੂੰ
ਦਿਓ ਇਹਨਾਂ ਨੂੰ ਕਿਹੜਾ ਸਵਾਲ ਕਰੀਏ ਇਹਨਾਂ ਨੂੰ।
ਅਸੀਂ ਲੋਕਾਂ ਨੂੰ ਜਵਾਬ ਦੇ ਆ, ਲੋਕਾਂ ਨੂੰ ਪਤਾ ਹੈ ਇਸ ਸਕੀਮ ਦਾ।
ਨਰਵਾਲ ਸਾਹਿਬ ਤੁਸੀਂ ਦੱਸੋ ਜੀ ਕਿਹੜਾ ਚੱਜ ਦਾ ਸਵਾਲ ਕੀ ਹੁੰਦਾ?
ਠੀਕ ਹੈ, ਚਲੋ ਠੀਕ ਹੈ।
ਜਾਂ ਮੈਂ ਕੰਗ ਸਾਹਿਬ ਨੂੰ ਪੁੱਛਦਾ, ਕੰਗ ਸਾਹਿਬ ਚੱਜ ਦਾ ਸਵਾਲ ਕੀ ਹੁੰਦਾ ਪੁੱਛੋ, ਦੱਸੋ ਚੱਜ ਦੇ ਸਵਾਲ ਦੀ ਡੈਫੀਨੇਸ਼ਨ ਦਿਓ ਕੀ ਹੁੰਦੀ debate 'ਚ।
ਕੰਗ ਸਾਹਿਬ, ਮੈਂ ਕੰਗ ਸਾਹਿਬ ਦਾ ਰੁਖ ਕਰਾਂਗਾ। ਪੁਨੀਤ ਇੰਦਰ ਕੰਗ ਜੀ।
ਹਾਂਜੀ ਸਰ।
ਜੀ ਕੰਗ ਸਾਹਿਬ,
ਸਰ ਮੇਰੀ ਆਵਾਜ਼ ਆ ਰਹੀ ਹੈ ਜੀ?
ਆ ਰਹੀ ਤੁਹਾਡੀ ਆਵਾਜ਼ ਆ ਰਹੀ ਹੈ।
ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਜੀ ਢਿੱਲੋਂ ਸਾਹਿਬ ਨੂੰ ਵੀ, ਢਿੱਲੋਂ ਸਾਹਿਬ ਤੁਸੀਂ ਪਲੀਜ਼ ਪਾਰਟੀ ਇੱਕ ਰਿਕੁਐਸਟ ਆ ਕਿ ਜਿਹੜੀ ਇਦਾਂ ਕਿਸੇ ਪਾਰਟਿਕੂਲਰ ਕਾਸਟ ਨੂੰ ਲੈ ਕੇ ਇਦਾਂ ਦੇ ਕਮੈਂਟ, ਆਪਾਂ ਸਾਰੇ ਸੂਝਵਾਨ ਬੰਦੇ ਆ, ਤਾਂ ਸਾਨੂੰ ਪਾਰਟੀਆਂ ਇੱਥੇ ਭੇਜਦੀਆਂ, ਆਪਾਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੀਏ।
ਹੂੰ
ਉਹ ਤਾਂ ਤੁਸੀਂ ਭਾਈ ਸਾਹਿਬ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਾਰਟੀਕੂਲਰ ਮੈਂ
ਇਹ ਦੂਸਰੀ ਗੱਲ।
ਯਾਰ ਵਿੱਚ ਬੋਲੀ ਜਾਂਦਾ ਕਿ ਯਾਰ
ਗੱਲ ਤਾਂ ਕਰੂੰਗਾ ਨਾ,
ਚਲੋ ਢਿੱਲੋਂ ਸਾਹਿਬ ਵਿੱਚ ਨਾ ਬੋਲੀਏ,
ਬਾਰ-ਬਾਰ ਆਪਾਂ ਕਾਹਦੇ ਵਾਸਤੇ ਆਏ ਇੱਥੇ ਮਾਮਾ?
ਯਾਰ ਮੈਨੂੰ
ਗੱਲ ਕਰੂੰਗਾ
ਆਪਾਂ ਇੱਕ ਇੱਕ ਕਰਕੇ ਗੱਲ ਰੱਖੀਏ,
ਤਾਂ ਤੇਜਾ ਸਾਹਿਬ ਸਮਝ ਨਹੀਂ ਆ ਰਹੀ, what is
ਨਾ, ਮੈਂ ਹੁਣ ਗੱਲ ਤਾਂ ਕਰੂੰਗਾ ਹੀ।
ਇੱਕ ਇੱਕ ਕਰਕੇ ਗੱਲ ਰੱਖੀਏ।
this going on?
ਢਿੱਲੋਂ ਸਾਹਿਬ,
Sir, is this a way to do the debate? What he is
ਇਹ channel
Dhillon ਸਾਹਿਬ ਤੁਸੀਂ ਸਵਾਲ
doing?
ਆਮ ਆਦਮੀ ਪਾਰਟੀ ਦਾ
ਨੋਟ ਕਰ ਲਓ, ਮੈਂ ਤੁਹਾਡੇ ਵੱਲ ਆ
I
ਕਿ ਤੁਹਾਡਾ ਵਾ?
ਜਾਵਾਂਗਾ।
asked him to keep him quiet. What he is doing?
Dhillon ਸਾਹਿਬ ਸਵਾਲ Note ਕਰ ਲਓ, ਤੁਹਾਡੇ ਵੱਲ ਆਵਾਂਗਾ। ਕੰਗ ਸਾਹਿਬ ਗੱਲ ਪੂਰੀ ਕਰੋ
ਹੁਣ ਮੇਰੇ ਸਵਾਲ ਨੇ ਜੀ, ਉਹ ਲੈ ਕੇ ਜਾਇਓ।
ਜੀ।
ਪਹਿਲੀ ਗੱਲ ਤਾਂ ਇਹ ਕਿ ਚਲੋ ਇਹਨਾਂ ਨੂੰ ਜੋਸ਼ੀ ਸਾਹਿਬ ਨੇ ਵੀ ਪੁੱਛਿਆ, ਮੇਰੇ ਸਵਾਲ ਨੂੰ ਥੋੜਾ ਗਲਤ ਲੈ ਗਏ, ਪਰ ਮੈਂ ਫਿਰ ਕਹੂੰਗਾ ਵੀ ਇਹ ਬੀਜੇਪੀ ਦੇ ਆਖੇ ਚੱਲਦੇ ਨੇ, ਬੀਜੇਪੀ ਇਹਨਾਂ ਨੂੰ ਪਿੱਛੋਂ ਚਲਾਉਂਦੀ ਆ, ਇਹ ਚੱਲਦੇ ਨੇ। ਇਹ ਗੱਲ ਅੱਜ ਨਹੀਂ ਕੱਲ ਜਿਹੜੀ ਆ ਦੇਸ਼ ਨੂੰ ਵੀ Punjab ਨੂੰ ਵੀ ਪਤਾ ਲੱਗ ਜੂਗੀ। ਦੁਬਾਰਾ ਹੁਣ ਇੱਕ ਮੈਂ ਰਿਕੁਐਸਟ ਕਰ ਦਿੰਦਾ, ਮੁਹੱਲਾ ਕਲੀਨਿਕ ਦਾ ਜਿਹੜਾ ਮਾਡਲ ਇਹ ਕਹਿੰਦੇ ਸੀ ਅਸੀਂ Punjab 'ਚ ਲੈ ਕੇ ਆਂਦਾ, ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਡੇ ਤੋਂ ਅਮਰੀਕਾ ਵਾਲੇ ਵੀ ਮੰਗ ਰਹੇ ਆ, ਉਹਦਾ ਨਾਮ ਇਹਨਾਂ ਨੇ ਜਦੋਂ ਸੈਂਟਰ ਨੇ ਚੂੜੀ ਕੱਸੀ ਫੰਡ ਨਹੀਂ ਦਿੱਤੇ ਦਾ, ਉਹਦਾ ਨਾਮ ਬਦਲ ਕੇ ਕੀ ਕੀਤਾ ਤੇ ਅੱਜ ਉਹਦਾ ਕਰੰਟ ਸਿਚੁਏਸ਼ਨ ਕੀ ਆ?
ਹੂੰ ਹੂੰ
Punjab ਦੇ ਕਿਸ ਬੰਦੇ ਨੂੰ ਉਹਦੇ ਚੋਂ ਕੋਈ ਬੈਨੀਫਿਟ ਮਿਲ ਰਿਹਾ?
ਹੂੰ
ਆਨਸਰ ਪਤਾ ਕੀ ਆ ਜੀ? ਜ਼ੀਰੋ।
ਹੋਮੋਪੈਥਿਕ ਦਵਾਈਆਂ ਦਾ ਛੱਡੋ, ਉੱਥੇ ਐਲੋਪੈਥਿਕ ਦਵਾਈਆਂ ਦਾ ਛੱਡੋ, Punjab ਦਾ ਹਰ ਬੰਦਾ ਇੰਨਾ ਪੜ੍ਹਿਆ ਲਿਖਿਆ ਕਿ ਆਪਣਾ ਬੁਖਾਰ ਖੰਘ ਘਰ ਬੈਠਾ ਦੇਖ ਲਵੇ ਤੇ ਉਹਦੀਆਂ ਦਵਾਈਆਂ ਲੈ ਲਵੇ। ਉਹ ਯਾਰ ਉਹਦੇ 'ਚ ਘੱਟੋ ਘੱਟ ਕੋਈ ਐਕਸ-ਰੇ ਮਸ਼ੀਨ, ਕੋਈ ਬਲੱਡ ਸੈਂਪਲ ਟੈਸਟ, ਕੋਈ ਇਦਾਂ ਦਾ ਹੀ ਕਰ ਦਿੰਦੇ।
ਹੂੰ
ਹੰਡਰਡ ਪਰਸੈਂਟ ਇਹਨਾਂ ਦੀ ਮਹੱਲਾ ਕਲੀਨਿਕ ਫੇਲ ਹੋਈ। ਤੇ ਦੂਸਰੀ ਗੱਲ, ਇਹਨਾਂ ਨੇ ਆਪਣੇ ਇਹ ਸਾਰੇ ਡਿਸਪਿਊਟ ਦੇ ਵਿੱਚ ਜਿਹੜਾ ਇੱਕ ਸਾਲਾਂ ਪੁਰਾਣਾ ਸਾਡਾ ਦਿਹਾਤੀ ਰੂਰਲ ਡਿਸਪੈਂਸਰੀ ਕਲਚਰ Punjab 'ਚ ਚੱਲਦਾ ਸੀ, ਜਿਹਨੂੰ ਵਾਕਈ ਪੂਰੇ ਦੇਸ਼ 'ਚੋਂ ਲੋਕ ਦੇਖਣ ਆਏ ਸੀਗੇ ਜਦੋਂ ਉਹ ਸ਼ੁਰੂ ਹੋਇਆ, ਇਹਨਾਂ ਨੇ ਉਹ ਵੀ ਖਤਮ ਕਰਤਾ।
ਹੂੰ
ਕਿਉਂ ਖਤਮ ਕੀਤਾ? ਕਿਉਂਕਿ ਆਮ ਆਦਮੀ ਪਾਰਟੀ ਨੂੰ ਪਹਿਲਾਂ ਤਾਂ ਮੈਂ ਸੱਦਦਾ ਹੁੰਦਾ ਸੀ ਆਮ ਆਦਮੀ ਪੇਂਟਸ, ਜਦੋਂ ਇਹ ਹਰ ਬਿਲਡਿੰਗ ਨੂੰ ਰੰਗ ਕਰਕੇ ਆਪਣਾ ਨਾਮ ਬਦਲ ਕੇ ਤਾਂ ਕਹਿੰਦੇ ਸੀ ਅਸੀਂ ਕੰਮ ਕਰਤਾ।
ਹੂੰ
ਬਟ ਹੁਣ ਇਹਨਾਂ ਨੂੰ ਆਮ ਆਦਮੀ ਪੇਂਟਸ ਨਹੀਂ, ਹੁਣ ਇਹਨਾਂ ਨੂੰ ਕਹਿਣਾ ਚਾਹੀਦਾ ਆਮ ਆਦਮੀ ਪਬਲੀਕੇਸ਼ਨਸ, ਕਿਉਂਕਿ ਇਹਨਾਂ ਨੇ, ਮੈਂ ਦੁਬਾਰਾ ਗਿਣਾ ਦਿੰਦਾ, ਮਾਈਨਿੰਗ ਪਾਲਿਸੀ ਚੋਂ ਇਹ ਕਹਿੰਦੇ ਸੀ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਰੁਪਈਆ ਆਊਗਾ, ਐਕਸਾਈਜ਼ ਪਾਲਿਸੀ ਚੋਂ ਕਹਿੰਦੇ ਸੀ ਅ ਲੋਟ ਆਫ ਮਨੀ ਆਪਾਂ ਉਹਦੇ ਚੋਂ ਕੱਢ ਕੇ ਲੈ ਕੇ ਆਵਾਂਗੇ।
ਹੂੰ ਹੂੰ
ਇੱਕ ਇਹਨਾਂ ਦੇ ਮੈਡਮ ਆਏ, ਉਹਨਾਂ ਨੇ ਪੰਜਾਂ ਮਿੰਟਾਂ 'ਚ ਐਮਐਸਪੀਆਂ ਦਿੱਤੀਆਂ। ਫਿਰ ਇਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਯੁੱਧ ਨਸ਼ਿਆਂ ਵਿਰੁੱਧ ਕਰਕੇ ਵੀ ਉਹਦੀ ਦੋ ਪੁਆਇੰਟ ਜ਼ੀਰੋ ਕਰਕੇ, ਗੈਂਗ ਵਾਰ ਅਗੇਂਸਟ ਗੈਂਗਸਟਰ ਕਰਕੇ, ਸਾਰਾ ਕੁਝ ਕਰਨ ਤੋਂ ਬਾਅਦ ਬੜੇ ਇਦਾਂ ਦੇ ਇਨਸੀਡੈਂਟ ਹੋਏ। ਜਦੋਂ ਹਾਈ ਕੋਰਟ ਤੋਂ ਝਾੜ ਪਈ, ਆਨਰੇਬਲ ਹਾਈ ਕੋਰਟ ਤੋਂ, ਤਾਂ ਫਿਰ ਇਹਨਾਂ ਨੇ ਯੂ ਟਰਨ ਲਏ।
ਹੂੰ
ਇਹਨਾਂ ਦਾ ਜ਼ਿੰਦਗੀ ਦਾ ਸਿਰਫ ਮਕਸਦ ਹੈਗਾ ਪਬਲੀਕੇਸ਼ਨਸ ਕਰਨਾ, how to be a center of attraction, how to be in the news.
ਹੂੰ ਠੀਕ ਹੈ, ਠੀਕ ਹੈ ਕੰਗ ਸਾਹਿਬ, ਜਵਾਬ ਲੈਣੇ।
ਰੋਜ਼ ਨਵੀਂ, ਇੱਕ ਮਿੰਟ ਮੇਰੀ ਗੱਲ, ਇੱਕ ਮਿੰਟ ਲੈ ਕੇ ਜਾਇਓ ਬਸ, ਜਸਟ
ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਜਵਾਬ ਦੇ ਦਿਓ।
ਤੇ
ਕੰਗ ਸਾਹਿਬ ਕਹਿ ਰਹੇ ਦਾ ਮਕਸਦ ਹੈ ਪਬਲੀਕੇਸ਼ਨ ਕਰਨਾ।
ਜਸਟ ਮਿੰਟ। ਤੇਜਾ ਸਾਹਿਬ, ਇਹਨਾਂ ਦਾ ਹੁਣ ਨਾਮ ਬਦਲ ਕੇ ਕਰ ਦੇਣਾ ਚਾਹੀਦਾ ਆਮ ਆਦਮੀ ਪਬਲੀਕੇਸ਼ਨਸ।
ਦੇਖੋ, ਇਹਨਾਂ ਦੀ ਇਹਨਾਂ ਨੇ ਇਹਨਾਂ ਨੇ ਜੋ
ਠੀਕ ਹੈ, ਠੀਕ ਹੈ ਢਿੱਲੋਂ ਸਾਹਿਬ, ਗੱਲ ਪੂਰੀ ਕਰੋ।
debate ਤਾਂ ਚੱਲਦੀ ਹੈ debate ਤਾਂ ਚੱਲਦੀ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤੇ, ਤੇ ਹੁਣ ਇਹ ਵਿੱਚ ਖਿੱਚੀ ਫਿਰਦੇ ਆ ਕਿਤੇ ਮਾਈਨਿੰਗ, ਕਿਤੇ ਹੋਰ, ਕਿਤੇ ਹੋਰ।
ਹੂੰ
ਫਿਰ ਇਹਨਾਂ ਨੂੰ ਜਵਾਬ ਕੀ ਦਿਆਂ ਤੇਜਾ ਜੀ? ਫਿਰ ਕਹਿਣਗੇ ਸਾਡਾ ਜਵਾਬ ਨਹੀਂ ਦਿੱਤਾ।
ਤੇ ਤੁਸੀਂ ਜੱਟਾਂ ਦੀਆਂ ਜ਼ਮੀਨਾਂ ਦੇ ਪਾਣੀਆਂ ਦੇ ਬਿੱਲ ਲੈ ਕੇ ਆ ਗਏ ਸੀ ਸਰ, ਅਸੀਂ ਕੁਝ ਬੋਲੇ ਆ?
ਕੀ ਜਵਾਬ ਦਿਆਂ ਵੀ ਤੁਹਾਡਾ ਮੈਂ? ਨਹੀਂ, ਹੁਣ ਮੈਂ ਇਸ debate ਦੇ ਵਿੱਚ ਜਿਹੜੀ ਹੈ ਇਹ
ਹੂੰ
ਨਹੀਂ ਢਿੱਲੋਂ ਸਾਹਿਬ, ਇੱਥੇ ਇੱਥੇ ਕੋਈ ਇੱਥੇ ਕੋਈ ਜੱਟ
debate ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤੇ,
ਨਹੀਂ, ਉਹ ਮਹੱਲਾ ਮਹੱਲਾ
ਕਮਿਊਨਿਟੀ
ਤੇ ਇਹਨਾਂ ਨੂੰ ਵੀ ਜਵਾਬ ਇਹਨਾਂ
ਕਲੀਨਿਕਾਂ ਦਾ ਵੀ ਜ਼ਿਕਰ ਕਰ ਰਹੇ।
ਦੀ ਜਾਂ ਕੋਈ
ਦੀਆਂ ਕਿਹੜੀਆਂ ਗੱਲਾਂ ਦਾ ਦਿਆਂ
ਚਲੋ ਇਹ
ਖੇਤਾਂ ਦੀ ਕੋਈ ਬਿਜਲੀ ਦੀ
ਜੀ?
ਮੁੱਦਾ ਤਾਂ ਸਿਹਤ ਖੇਤਰ ਦੇ ਨਾਲ ਜੁੜਿਆ ਹੋਇਆ, ਮਹੱਲਾ ਕਲੀਨਿਕਾਂ ਦੀ ਵੀ ਗੱਲ ਕਰ ਰਹੇ ਆ ਕਿ ਉੱਥੇ ਹੋਰ ਸਹੂਲਤਾਂ ਦੇ ਵਿੱਚ ਵਾਧਾ ਹੋਣਾ ਚਾਹੀਦਾ ਸੀ।
ਗੱਲ ਹੋਈ ਸੀ?
ਬਿਲਕੁਲ, ਮੁਹੱਲਾ ਕਲੀਨਿਕ ਬੜੇ ਕਾਮਯਾਬੀ ਨਾਲ ਚੱਲਦਾ ਹੈ ਜੀ। ਇਹ ਕਦੇ ਗਏ ਹੋਣ ਗਰਾਊਂਡ ਲੈਵਲ ਤੇ ਤਾਂ ਹੈ ਨਾ ਜੀ।
ਹੰਡਰਡ ਪਰਸੈਂਟ ਫੇਲ।
ਇਹ ਹੁਣ ਕੰਗ ਸਾਹਿਬ Chandigarh ਬੈਠੇ ਰਹਿੰਦੇ ਨੇ, ਉੱਥੋਂ ਬੈਠੇ ਇਹਨਾਂ ਨੂੰ ਕਦੇ ਪਿੰਡਾਂ ਦਾ ਪਤਾ ਹੋਵੇ ਤਾਂ ਹੈ ਨਾ।
ਕੰਗ ਸਾਹਿਬ ਵਿੱਚ ਨਾ ਬੋਲੀਏ ਨਾ ਆਪਾਂ ਹੁਣ, ਉਹ ਤੁਹਾਡੀ ਗੱਲ 'ਚ ਨਹੀਂ ਬੋਲੇ।
ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਗਰੀਬ ਲੋਕਾਂ ਦਾ
ਹੁਸ਼ਿਆਰਪੁਰ ਰਹਿਣਾ, ਹੁਸ਼ਿਆਰਪੁਰ
ਕੰਗ ਸਾਹਿਬ ਇਹ
ਜਾ ਕੇ ਹਾਲ ਪੁੱਛੋ
ਜ਼ਿਲ੍ਹਾ ਕਚਹਿਰੀ ਵਿਕਾਸ ਕਰਦਾ,
ਕੋਈ ਤਰੀਕਾ ਨਹੀਂ, ਫਿਰ ਆਵਾਜ਼
ਤਾਂ ਤੁਹਾਨੂੰ ਪਤਾ
ਮੇਰੇ
ਬੰਦ ਕਰਨੀ ਪਵੇਗੀ
ਲੱਗੇ।
ਬਾਰੇ ਆਣ ਕੇ ਬਹਾਦਰਪੁਰ ਮੇਰਾ ਪਿੰਡ ਆ, ਜਿਹਨੂੰ ਮਰਜ਼ੀ ਪੁੱਛ
ਮੈਨੂੰ। ਇਹ ਕੋਈ ਤਰੀਕਾ ਨਹੀਂ, ਜੇ ਹੁਣ ਗੱਲ ਉਹ
ਹੂੰ
ਲਿਓ।
ਕਰ ਰਹੇ ਤੇ ਉਹੀ ਕਰਨਗੇ। ਕੰਗ ਸਾਹਿਬ ਇਹ ਕੋਈ ਤਰੀਕਾ ਨਹੀਂ ਹੈਗਾ,
ਸਾਡੇ ਵੇਲੇ ਢਿੱਲੋਂ ਸਾਹਿਬ
ਸਰ ਉਹ ਮੈਨੂੰ ਕਹਿੰਦੇ
ਤੁਹਾਡੀ
ਦੀ ਬੰਦ ਕਰ ਦਿਆ ਕਰੋ।
Chandigarh ਰਹਿਣਾ, ਮੈਂ ਹੁਸ਼ਿਆਰਪੁਰ ਰਹਿਣਾ, ਜਿਹਨੂੰ ਮਰਜ਼ੀ ਮੇਰਾ ਪੁੱਛ ਲਿਓ ਢਿੱਲੋਂ ਸਾਹਿਬ, ਅਸੀਂ Chandigarh ਰਹਿਣ ਵਾਲੇ
ਗੱਲ 'ਚ ਕੋਈ ਨਹੀਂ ਬੋਲਿਆ। ਕੰਗ ਸਾਹਿਬ ਤੁਹਾਡੀ ਗੱਲ ਦੇ ਵਿੱਚ ਕੋਈ
ਨਹੀਂ
ਨਹੀਂ।
ਨਹੀਂ ਬੋਲਿਆ, ਹੁਣ ਉਹਨਾਂ ਦੀ ਗੱਲ 'ਚ ਕੋਈ ਨਹੀਂ ਬੋਲੇਗਾ।
ਨਹੀਂ, ਮੇਰੀ ਗੱਲ ਸੁਣੋ ਤੇਜਾ ਜੀ, ਤੇਜਾ ਜੀ, ਮੈਂ ਮੈਂ ਜਾਣਦਾ ਕਿ ਉਹ ਬੰਦਾ ਜਿਹੜਾ ਹੁਸ਼ਿਆਰਪੁਰ ਰਹਿੰਦਾ ਹੈ, ਪਿੰਡ 'ਚ ਰਹਿੰਦਾ ਹੈ, ਚਲੋ ਹੁਸ਼ਿਆਰਪੁਰ ਸ਼ਹਿਰ ਆਉਂਦਾ ਜਾਂਦਾ, ਇਹ ਕਿੱਦਾਂ ਕਹੀ ਜਾਂਦਾ Chandigarh ਰਹਿੰਦਾ?
ਹਾਂ
ਕੁਛ ਵੀ ਉੱਠ ਕੇ ਬੋਲੀ ਜਾਣਾ। ਢਿੱਲੋਂ ਸਾਹਿਬ, why you are not answering the real issues of the Punjab?
ਕੁਝ ਵੀ ਬੋਲੀ ਜਾਣਾ।
This is the biggest problem with your party and your leadership.
Very bad, very bad, very sad
Very bad. ਮੈਂ ਤੁਹਾਨੂੰ ਦੱਸਾਂ, ਮੈਨੂੰ ਤਾਂ ਤੁਸੀਂ ਮੌਕਾ ਵੀ ਨਹੀਂ ਦਿੱਤਾ ਬੋਲਣ ਦਾ।
ਕੰਗ ਸਾਹਿਬ, ਤੁਸੀਂ ਵੀ ਤਾਂ ਤੁਸੀਂ ਮਿਲ ਜੁਲ ਕੇ ਜਿਹੜੇ ਮੇਰੇ ਕੱਲੇ ਨੂੰ ਦੱਬਣ ਨੂੰ ਫਿਰਦੇ ਐ, ਤੁਹਾਨੂੰ ਕੋਈ ਨਹੀਂ ਸਮਝਦਾ।
ਅਸੀਂ ਲੌਜੀਕਲ ਲੌਜੀਕਲ ਸਵਾਲ ਇਹਨਾਂ ਤੋਂ ਪੁੱਛਦੇ ਪਏ ਆ।
ਮੈਂ ਫਿਰ ਐ ਝੂਠ ਬੋਲੀ ਜਾਂਦੇ ਰਲ ਮਿਲ ਕੇ,
ਯਾਰ।
ਗਰੇਵਾਲ ਸਾਹਿਬ ਜੇ ਮੌਕਾ ਨਹੀਂ ਦਿੱਤਾ ਤੇ ਉਹਨਾਂ ਨੂੰ
ਕਮਾਲ ਦੀ ਗੱਲ ਹੈ ਤੇਜਾ ਜੀ।
ਮਿਲ ਜੁਲ ਕੇ ਤੁਸੀਂ ਝੂਠ ਬੋਲੇ, ਇੱਕ ਦੂਜੇ ਨਾਲ ਮਿਲ ਕੇ ਤੁਸੀਂ ਸਰਕਾਰ ਦੀ
ਉਹਨਾਂ ਨੇ ਉਹਨਾਂ ਦੇ ਵਿੱਚ ਵੀ ਕਿਉਂ ਬੋਲ ਰਹੇ ਨਾ ਸਾਰੇ? ਇੱਕ ਇੱਕ ਕਰਕੇ ਪੁਆਇੰਟ
ਮੁੱਖ ਮੁੱਖ
ਬਦਨਾਮੀ ਕਰਦੇ ਲੱਖਾਂ ਲੋਕਾਂ ਨੂੰ
ਰੱਖੋ ਨਾ ਫਿਰ।
ਮੰਤਰੀ ਤੇਰੇ ਤੁਸੀਂ ਮੇਰੇ ਤੋਂ
ਵਧੀਆ, ਤੁਹਾਡੇ ਤੋਂ
ਜੇ ਇੱਕ ਦੂਜੇ ਦੇ
ਪੁੱਛਿਆ?
ਬਰਦਾਸ਼ਤ ਨਹੀਂ ਹੁੰਦੀਆਂ।
ਵਿੱਚ ਬੋਲੋਗੇ ਫਿਰ ਇਹ ਮੌਕਾ ਐਵੇਂ ਦਾ ਮਿਲੇਗਾ ਨਾ।
ਨਹੀਂ, ਤੁਸੀਂ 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 ਪੁੱਛਿਆ? ਤੁਹਾਡਾ ਫਰਜ਼ ਨਹੀਂ ਕਿ ਮੈਂ ਤੋਂ ਵੀ ਪੁੱਛਿਆ ਕਿ ਮੈਂ ਮੁੱਖ ਵਿਰੋਧੀ ਧਿਰ ਨਾਲ ਬੈਠਾ, ਸਵਾਲ
ਮੈਂ ਤੁਹਾਡੇ ਵੱਲ ਆ ਰਿਹਾ ਨਾ,
ਤੁਸੀਂ ਡਿਕਟੇਟ ਕਰੋਗੇ
ਲੈ ਕੇ ਬੈਠਾ ਮੈਂ?
ਕੰਗ ਸਾਹਿਬ ਨੇ
ਚੈਨਲ ਨੂੰ?
ਕਮਾਲ ਦੀ ਗੱਲ ਹੈ ਯਾਰ।
ਸਵਾਲ ਚੁੱਕਿਆ, ਉਹਨਾਂ ਦਾ ਜਵਾਬ ਲਵਾਂਗਾ ਕਿ ਨਹੀਂ?
ਤੁਸੀਂ ਡਿਕਟੇਟ ਕਰੋਗੇ ਚੈਨਲ ਨੂੰ? ਇਹ ਚੈਨਲ ਨੂੰ ਡਿਕਟੇਟ ਕਰਨਗੇ, ਇਹ ਦੱਸਣਗੇ ਚੈਨਲ ਨੂੰ ਵੀ ਤੁਸੀਂ ਕੀ ਪੁੱਛਣਾ ਹੈ।
ਤੇ ਤੁਸੀਂ ਕਰੋਗੇ?
ਤਾਂ ਤੁਸੀਂ ਕਰੋਗੇ?
ਕੋਈ ਡਿਕਟੇਟ ਨਹੀਂ ਕਰੇਗਾ, ਕੋਈ ਵੀ ਨਹੀਂ ਕਰੇਗਾ, ਚਾਹੇ ਕਾਂਗਰਸ ਹੈ, ਚਾਹੇ
ਤੇ ਤੁਸੀਂ ਕਰੋਗੇ?
ਕਮਾਲ
ਹਾਂ, ਸੋ ਕਰਨ ਤੇ
ਆਪ ਹੈ, ਚਾਹੇ
ਦੀ ਗੱਲ ਆ ਯਾਰ।
ਡੇ
ਬੀਜੇਪੀ, ਚਾਹੇ ਅਕਾਲੀ ਦਲ। ਇਹ ਮੈਂ ਡਿਸਾਈਡ ਕਰਾਂਗਾ ਕਿਹਨੂੰ ਸਵਾਲ ਕਰਨਾ।
ਕਮਾਲ ਦੀ ਗੱਲ ਕੀ ਹੈ? ਤੁਹਾਡੇ ਕੋਲ ਜਵਾਬ ਕੋਈ ਨਹੀਂ।
ਠੀਕ ਹੈ ਢਿੱਲੋਂ ਸਾਹਿਬ, ਇੰਤਜ਼ਾਰ ਕਰਿਓ, ਨਰਵਾਲ ਸਾਹਿਬ ਨੂੰ ਗੱਲ ਪੂਰੀ ਕਰਨ ਦਿਓ।
ਤੁਸੀਂ ਡਿਸਾਈਡ ਕਰਨ ਦੇ, ਪਰ ਸਾਨੂੰ ਨਾ ਹੀ ਬੁਲਾਇਆ ਕਰੋ।
ਨਰਵਾਲ ਸਾਹਿਬ।
ਦੇਖੋ, ਗੱਲ ਇਸ ਤਰੀਕੇ ਦੇ ਨਾਲ ਹੈ, ਢਿੱਲੋਂ ਸਾਹਿਬ ਨੂੰ ਪਹਿਲਾਂ ਇਹ ਕਨਸੈਪਟ ਜਾ ਕੇ ਕਲੀਅਰ ਕਰਕੇ ਆਉਣਾ ਚਾਹੀਦਾ ਸੀ।
ਹੂੰ
ਜਿਹੜੀ ਇਹ ਦਸ ਲੱਖ ਕਹਿ ਰਹੇ ਨੇ, ਦਸ ਲੱਖ ਪਰਿਵਾਰ, ਇੱਕ ਪਰਿਵਾਰ ਨੂੰ ਪੈਂਹਠ ਲੱਖ ਪਰਿਵਾਰ ਨੂੰ ਦਸ ਲੱਖ, ਇਹ ਦੱਸ ਸਕਦੇ ਨੇ ਕਿ ਕੱਲੇ ਕੱਲੇ। ਤੁਸੀਂ ਤਾਂ ਆਯੁਸ਼ਮਾਨ ਦੀ ਗੱਲ ਕੀਤੀ ਨਾ ਕਿ ਪੰਜ ਲੱਖ ਦੇ ਉੱਤੇ ਟੌਪ ਅਪ, ਪੰਜ ਲੱਖ ਤਾਂ ਆਯੁਸ਼ਮਾਨ ਕੱਲੇ ਕੱਲੇ ਦਾ ਹੈ। ਤੁਸੀਂ ਇਹ ਦੱਸੋ ਕਿ ਦਸ ਲੱਖ ਪੂਰੇ ਪਰਿਵਾਰ ਨੂੰ ਦੇਣ ਦੀ ਗੱਲ ਕਰ ਰਹੇ ਨੇ।
ਹੂੰ
ਔਰ ਰੱਬ ਨਾ ਕਰੇ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਕੋਈ ਪ੍ਰੋਬਲਮ ਆਵੇ, ਅੱਜ ਕੋਈ ਬੰਦਾ ਬਿਮਾਰ ਪੈ ਜਾਵੇ, ਸਵੀਰੀਅਰ ਕੋਈ ਪ੍ਰੋਬਲਮ ਆ ਜਾਵੇ, ਤਾਂ ਉਹਦਾ ਜਿਹੜਾ ਦਸ ਲੱਖ ਰੁਪਏ ਇੱਕ ਵਾਰੀ ਵਰਤ ਹੋ ਗਿਆ, ਜੇ ਬਾਅਦ ਚੋਂ ਪਰਿਵਾਰ ਕੀ ਕਰੇਗਾ
ਹੂੰ।
ਹੂੰ
ਪੂਰਾ ਸਾਲ? ਤੁਸੀਂ ਇਹ ਵੀ ਦੱਸੋ। ਔਰ ਜਿੱਥੇ ਤੱਕ ਦੇਖੋ ਕਰਪਸ਼ਨ ਨੂੰ ਲੀਗਲਾਈਜ਼ ਕਰਨਾ ਜਿਹੜਾ ਕੰਮ ਆਮ ਆਦਮੀ ਪਾਰਟੀ ਕਰ ਰਹੀ, ਕਰਪਸ਼ਨ ਨੂੰ ਕਹਿੰਦੇ ਕਿ ਤੁਸੀਂ ਕੀ ਲੈਣਾ?
ਹੂੰ
ਜੇ ਬਾਰਾਂ ਸੌ ਕਰੋੜ ਚ ਮੈਂ ਮਿਨੀਮਮ ਦੱਸਿਆ, ਮਿਨੀਮਮ ਜਿਹੜੇ ਛੋਟੇ ਮੋਟੇ ਤੁਹਾਡੇ ਸਾਡੇ ਵਰਗੇ ਕੋਈ ਇੰਸ਼ੋਰੈਂਸ ਕਰਨ ਜਾਂਦਾ, ਉਹਨੂੰ ਮਿਨੀਮਮ ਦਸ ਪਰਸੈਂਟ ਮਿਲਣਾ। ਤਾਂ ਜਿਹੜਾ ਬਾਰਾਂ ਸੌ ਕਰੋੜ ਜਿਹੜੇ ਬੰਦੇ ਨੇ ਦੇਣਾ ਹੈ, ਉਹਨਾਂ ਦਾ ਜਿਹੜਾ ਕਮਿਸ਼ਨ ਹੈ, ਉਹਦੇ ਨਾਲ ਨਾਲ ਫੋਰਨ ਟ੍ਰਿਪਸ, ਉਹਦੇ ਨਾਲ ਨਾਲ ਉਹਨਾਂ ਨੂੰ ਬੋਨਸ, ਕਈ ਕੁਛ ਜਿਹੜਾ ਦਿੱਤਾ ਜਾਂਦਾ ਹੈ, ਉਹ ਦੱਸ ਉਹ ਪੁੱਛਦੇ ਕਿ ਉਹ ਕਿਹਦੇ ਖਾਤੇ 'ਚ ਜਾਣਾ ਦਸ ਲੱਖ ਚੋਂ ਔਰ ਇੱਕ ਲੱਖ ਦੀ। ਔਰ ਜਿਹੜੀ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਹੈ, ਉਹ ਦਸ ਲੱਖ ਚੋਂ ਸਿਰਫ ਇੱਕ ਲੱਖ ਦੀ ਇੰਸ਼ੋਰੈਂਸ ਦੇ ਰਹੀ ਹੈ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਅਲਟੀਮੇਟਲੀ ਜਿਹੜਾ ਹਰ ਪਰਿਵਾਰ ਨੂੰ ਸਿਰਫ ਇੱਕ ਲੱਖ ਦੀ ਇੰਸ਼ੋਰੈਂਸ ਦੇ ਕੇ ਬਾਰਾਂ ਸੌ ਕਰੋੜ ਰੁਪਏ ਦਾ ਗਬਨ ਜਿਹੜਾ ਕਿ ਸਰਕਾਰ ਵੱਲੋਂ ਲੀਗਲਾਈਜ਼ ਤੌਰ ਦੇ ਉੱਤੇ ਕੀਤਾ ਜਾ ਰਿਹਾ।
ਹੂੰ
ਔਰ ਅੱਜ ਦੀ ਡੇਟ ਨੋਟ ਕਰ ਲਓ, ਛੇ ਮਹੀਨੇ ਬਾਅਦ ਇਸ ਦੇ ਉੱਤੇ debate ਕਰ ਲਿਓ, ਸੇਮ ਰਿਕਾਰਡਡ ਕਰ ਲਿਓ, ਮੈਂ ਵੀ ਕਲਿੱਪ ਫੇਸਬੁੱਕ ਤੇ ਇੰਸਟਾ ਤੇ ਕੱਟ ਕੇ ਪਾਉਂਗਾ। ਛੇ ਮਹੀਨੇ ਬਾਅਦ ਲਿਵਿੰਗ ਇੰਡੀਆ ਤੇ ਬੈਠ ਕੇ ਡਾਟਾ ਲੈ ਕੇ ਬੈਠੇ ਹੋ ਤੇ ਗੱਲ ਕਰਾਂਗੇ।
ਹੂੰ
ਤੁਸੀਂ ਆਰਐਨਆਈ ਤੋਂ ਉੱਤੇ ਥੋੜੀ ਹੋ ਗਈ। ਜੇ ਤੁਸੀਂ ਪ੍ਰਾਈਵੇਟ ਕੰਪਨੀ ਵਿੱਚ ਇਨਵੋਲਵ ਕਰ ਰਹੀ ਹੈ, ਉਹ ਕਿੱਦਾਂ ਜਿਹੜੀ ਇੰਸ਼ੋਰੈਂਸ ਰੈਗੂਲੈਰਿਟੀ ਹੈ ਕਿ ਉਹਨੂੰ ਕ੍ਰਾਸ ਕਰ ਜਾਏਗੀ?
ਨਹੀਂ ਨਰਵਾਲ ਸਾਹਿਬ, ਚਲੋ ਮੈਂ ਚਲੋ ਮੈਂ ਸਿੱਧਾ ਸਿੱਧਾ ਜਨਰਲ ਸਵਾਲ ਕਰ ਦਿੰਦਾ। ਨਹੀਂ ਨਹੀਂ ਨਰਵਾਲ ਸਾਹਿਬ, ਤੁਹਾਡਾ ਕੀ ਕਹਿਣਾ ਹੈ ਕਿ ਸਕੀਮ ਦੇ ਨਾਲ ਪਬਲਿਕ ਨੂੰ, Punjab ਦੀ ਜਨਤਾ ਨੂੰ ਕੋਈ ਫਾਇਦਾ, ਕੋਈ ਲਾਭ ਨਹੀਂ ਮਿਲੇਗਾ, ਕਿਸੇ ਨੂੰ ਮੁਫਤ ਇਲਾਜ ਨਹੀਂ ਮਿਲੇਗਾ?
ਸਰ, ਤੁਸੀਂ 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 ਮੈਨੂੰ ਇਹ ਕਹਿ ਰਹੇ ਹੋ ਕਿ ਕੋਈ ਲਾਭ ਨਹੀਂ ਮਿਲੇਗਾ।
ਤੁਸੀਂ ਇਹ ਕਹਿ ਰਹੇ ਹੋ?
ਤੁਸੀਂ ਮੈਨੂੰ ਇਹ ਚੀਜ਼ਾਂ ਦਾ ਜਵਾਬ ਦਵਾ ਦਿਓ ਕਿ ਇਹ ਲਾਭ ਕਿਹੜਾ ਹੁੰਦਾ ਤੁਹਾਡੇ ਕੋਲ। ਤੁਸੀਂ ਕਹਿੰਦੇ ਕਿ ਕੱਲਾ ਕੱਲਾ ਵੋਲੰਟੀਅਰ ਜਾ ਕੇ ਘਰ ਘਰ ਜਾ ਕੇ ਕਰੇਗਾ। ਮਹਾਰਾਜ, ਕਿ ਕੀ ਸਰਕਾਰ ਕੋਲ ਵੋਟਰ ਲਿਸਟਾਂ ਹੈ ਨਹੀਂ ਕੀਆਂ?
ਹੂੰ
ਕੀ ਸਰਕਾਰ ਦੇ ਕੋਲ ਜਿਹੜਾ ਨਵਾਂ ਨਵ ਜੰਮਿਆ ਬੱਚਾ ਉਹਦਾ ਡਾਟਾ ਹੈ ਨਹੀਂਗਾ? ਕੀ ਸਰਕਾਰ ਦੇ ਕੋਲ ਆਧਾਰ ਕਾਰਡਾਂ ਦਾ Punjab ਦਿਆਂ ਦਾ ਡਾਟਾ ਹੈ ਨਹੀਂਗਾ? ਕੀ ਗੱਲ, ਉਹ ਜਿਹੜੀਆਂ ਇੰਸ਼ੋਰੈਂਸ ਉਹਨੂੰ ਕਲਿੱਕ ਕਰਨ ਨੂੰ ਪੰਜ ਮਿੰਟ ਦਾ ਸਮਾਂ ਲੱਗਣਾ, ਉਹ ਹੈ ਨਹੀਂਗਾ?
ਹੂੰ ਠੀਕ ਹੈ, ਚਲੋ ਠੀਕ ਹੈ ਨਰਵਾਲ ਸਾਹਿਬ, ਜਵਾਬ ਜਵਾਬ ਲੈਣੇ ਆਪਾਂ, ਜਵਾਬ ਲੈਣੇ ਆਪਾਂ।
ਅੱਜ ਜਿਹੜਾ ਕਿ ਇਹ ਸਮਾਂ ਮੰਗ ਰਹੇ ਨੇ, ਕਮਾਲ ਦੀ ਗੱਲ ਹੈ ਤੇਜਾ ਜੀ।
ਢਿੱਲੋਂ ਸਾਹਿਬ ਜਵਾਬ ਦੇ ਦਿਓ। ਵਾਰ-ਵਾਰ ਨਰਵਾਲ ਸਾਹਿਬ ਕਮਿਸ਼ਨ ਦਾ ਵੀ ਜ਼ਿਕਰ ਕਰ ਰਹੇ ਨੇ ਕਿ ਆਖਰਕਾਰ ਉਹ ਕਮਿਸ਼ਨ ਕਿਹਦੇ ਕੋਲ ਜਾਵੇਗਾ।
ਇਹਦਾ ਨਾਰਮਲ ਹੈ ਕਰਪਸ਼ਨ। ਕਰਪਸ਼ਨ ਜਿਹੜੀ ਮੈਂ ਗੱਲ ਕਰਦਾ, ਕਰਪਸ਼ਨ ਲੀਗਲਾਈਜ਼,
ਤੇ
ਕਰਪਸ਼ਨ ਲੀਗਲਾਈਜ਼ ਕੀਤੀ ਗਈ ਹੈ, ਉਹ ਇਹ ਸਿੱਧੇ ਤੌਰ ਤੇ ਇਲਜ਼ਾਮ ਲਗਾ ਰਹੇ ਨੇ।
ਕਰਪਸ਼ਨ ਲੀਗਲਾਈਜ਼ ਦਾ ਮੁੱਦਾ ਚੱਕੋ।
ਠੀਕ ਹੈ, ਜਵਾਬ ਲੈਣੇ ਆਪਾਂ ਢਿੱਲੋਂ ਸਾਹਿਬ।
ਤੇਜਾ ਜੀ, ਹੁਣ ਦੇਖੋ ਜਵਾਬ ਇਹਨਾਂ ਦਾ ਮੈਂ ਤਾਂ ਇੱਕੋ ਇਹੀ ਦੇ ਸਕਦਾ, ਇਹ ਸਾਨੂੰ ਇੰਨੇ ਨਿਆਣੇ ਸਮਝਦੇ ਆ ਵੀ ਅਸੀਂ ਇਹ ਸਕੀਮ ਜਿਹੜੀ ਲਿਆ ਕੇ ਤੇ ਇਹਨੂੰ ਸਕੀਮ ਨੂੰ ਫੇਲ ਹੋ ਜਾਊਗੀ ਤੇ ਫੇਰ ਅਸੀਂ ਕੱਲ ਨੂੰ ਲੋਕਾਂ ਤੋਂ ਜੁੱਤੀਆਂ ਖਾਵਾਂਗੇ।
ਹੂੰ
ਉਹ ਅਸੀਂ ਸਰਕਾਰ ਬਣਾਈ ਹੋਈ ਹੈ, ਗਾਂਹ ਵੀ ਅਸੀਂ ਸਰਕਾਰ ਬਣਾਉਣ ਦਾ ਸੁਪਨਾ ਲੈਂਦੇ ਆ ਤੇ
ਹੂੰ
ਅੱਜ ਤੱਕ ਕਿੰਨੀਆਂ ਸਕੀਮਾਂ ਫੇਲ ਹੋਈਆਂ?
ਬਣਾਵਾਂਗੇ ਵੀ।
ਹੂੰ
ਤੇ ਸਾਰੇ ਅਸੀਂ ਕਦੋਂ ਚਾਹੁੰਦੇ ਆ ਕਿ ਸਾਡੀ ਸਰਕਾਰ ਜਿਹੜੀ ਸਕੀਮ ਲਿਆਉਂਦੀ ਆ ਉਹ
ਵਾਹ ਵਾਹ
ਸਰ, ਅਸੀਂ
ਫੇਲ ਹੋਵੇ?
ਵਾਹ।
ਬਿਲਕੁਲ ਕਾਮਯਾਬ ਹੋਏਗੀ
ਜਵਾਬ ਪੁੱਛੇ ਨੇ, ਅਸੀਂ ਸਰਕਾਰ ਬਣਾਈ ਆ, ਉਹ ਚੀਜ਼ਾਂ ਨਹੀਂ।
ਨਰਵਾਲ ਸਾਹਿਬ ਨੂੰ ਗੱਲ ਪੂਰੀ ਕਰ ਦਿਓ ਨਾ,
ਅਸੀਂ ਅਸੀਂ ਜਵਾਬ, ਸਰ ਤੁਸੀਂ ਗੱਲ
ਬਿਲਕੁਲ। ਇਹ ਸਕੀਮ
ਗੱਲ ਪੂਰੀ ਕਰਨ ਦਿਓ ਨਾ।
ਤਾਂ ਤਾਂ ਪੂਰੀ ਕਰਾਓ, ਉਹਨਾਂ ਤੋਂ ਜਵਾਬ ਤਾਂ ਮੰਗੋ।
ਉਹ ਤੁਸੀਂ ਯਾਰ ਵਿੱਚ ਕਿਉਂ ਬੋਲਦੇ, ਫਿਰ ਕਹਿੰਦੇ ਮੈਂ ਬੋਲਦਾ,
ਸਿਰਫ ਤੁਹਾਨੂੰ ਸਿਰਫ ਤੁਹਾਨੂੰ ਤੁਹਾਡੇ ਸਵਾਲਾਂ ਨੂੰ ਲੈ ਕੇ ਸੰਤੁਸ਼ਟ ਕਰਨਾ ਮਕਸਦ ਥੋੜੀ ਨਾ, ਉਹਨਾਂ ਨੇ ਜੋ ਕਹਿਣਾ ਉਹ ਕਹਿਤਾ। ਗੱਲ ਤਾਂ ਪੂਰੀ ਕਰਨ ਦਿਓ
ਤੇਜਾ ਜੀ,
ਵਧੀਆ ਗੱਲ ਆ, Punjab ਦੇ
ਨਾ,
ਮੇਰਾ ਇੱਕ ਸਵਾਲ ਲਿਓ ਫਿਰ, ਇੱਕ ਸਵਾਲ
ਲੋਕ ਸੁਣ ਰਹੇ ਨੇ ਕੀ ਕਹਿਤਾ।
ਗੱਲ ਪੂਰੀ ਕਰਨ ਦਿਓ ਨਾ ਉਹਨਾਂ ਨੂੰ।
ਲਿਓ ਤੇਜਾ ਜੀ, ਇੱਕ ਸਵਾਲ ਲਿਓ, ਸਵਾਲ ਲਿਓ
ਇਹਨਾਂ ਕੋਲ ਹੈ ਹੀ ਨਹੀਂ ਜੀ।
ਹਾਂ ਜੋਸ਼ੀ ਸਾਹਿਬ, ਗੱਲ ਪੂਰੀ ਕਰ ਲਓ ਤੁਸੀਂ।
ਤੇਜਾ ਜੀ, ਇੱਕ ਸਵਾਲ ਲਿਓ।
ਜੀ ਜੀ।
ਇਹ ਕਹਿੰਦੇ ਸਾਡਾ ਕੱਲਾ ਕੱਲਾ ਵਲੰਟੀਅਰ ਜਾਏਗਾ ਲੋਕਾਂ ਦੇ ਘਰਾਂ ਦੇ ਵਿੱਚ, ਉਹ ਵਲੰਟੀਅਰ ਹੋਏਗਾ ਕੀ ਕਰਨ ਜਾਏਗਾ?
ਹੂੰ
ਇੱਕ ਲੱਖ ਰੁਪਈਏ ਦਾ ਬੀਮਾ ਭਰਨ ਵਾਲਾ ਕਿਤੇ ਉਹ ਵਲੰਟੀਅਰ ਬੀਮਾ ਏਜੰਟ ਬਣ ਕੇ ਤੇ ਨਹੀਂ ਜਾਏਗਾ ਉੱਥੇ?
ਹੂੰ
ਯੈਸ।
ਸਵਾਲ ਆ, ਸਵਾਲ ਹੈ ਕਿ ਬਹੁਤ ਵੱਡਾ। ਤੁਸੀਂ ਕਿਹਾ ਵੀ ਸਾਡੇ ਵਲੰਟੀਅਰ ਜਾਣਗੇ, ਸਰਕਾਰੀ ਮੁਲਾਜ਼ਮ ਨਹੀਂ ਜਾਣਗੇ, ਜਦਕਿ ਸਰਕਾਰ ਦੀ ਜਦੋਂ ਜਦੋਂ ਵਿੱਤ ਮਹਿਕਮੇ ਦੇ ਵਿੱਚੋਂ ਪੈਸਾ ਜਾਰੀ ਹੁੰਦਾ ਤੇ ਰਿਸਪੌਂਸਿਬਿਲਟੀ ਗਵਰਨਮੈਂਟ ਦੀ ਹੁੰਦੀ, honourable deputy commissioner, honourable S D M ਸਾਹਿਬ, ਗਰਾਊਂਡ ਲੈਵਲ ਤੇ ਡੀਡੀਪੀਓ, ਇਹਨਾਂ ਸਾਰਿਆਂ ਦੀ ਗਰੰਟੀ ਹੁੰਦੀ ਹੈ।
ਹੂੰ ਹੂੰ
ਹੁਣ ਇਹ ਕਹਿ ਰਹੇ ਨੇ ਕਿ ਸਾਡਾ ਕੱਲਾ ਕੱਲਾ ਵਲੰਟੀਅਰ ਜਾਏਗਾ।
ਠੀਕ ਹੈ।
ਗੱਲ ਸੁਣ ਲਿਓ ਧਿਆਨ ਨਾਲ, ਕਾਹਲੀ ਨਾ ਪਾਇਓ।
ਹੂੰ
ਗੱਲ ਇਹਦੇ ਵਿੱਚ ਇਹ ਆ ਕਿ ਉਹ ਵਲੰਟੀਅਰ ਵਲੰਟੀਅਰ ਇੰਸ਼ੋਰੈਂਸ ਏਜੰਟ ਦਾ ਰੂਪ ਕੰਮ ਕਰੇਗਾ ਉੱਥੇ, ਜਿਹੜਾ ਇੱਕ ਇੱਕ ਲੱਖ ਰੁਪਏ ਦੇ ਬੀਮੇ ਦੀ ਇਹ ਕਹਿੰਦੇ ਪਏ ਨੇ। ਹੁਣ ਨਰਵਾਲ ਸਾਹਿਬ ਨੇ ਗੱਲ ਕੀਤੀ ਆ ਤੇ ਆਨਰੇਬਲ ਢਿੱਲੋਂ ਸਾਹਿਬ ਨੇ ਉਹਨੂੰ ਜਸਟੀਫਾਈ ਕੀਤਾ ਬਈ ਕਮਿਸ਼ਨ ਆਏਗਾ। ਕਿਆ ਉਹ ਵਲੰਟੀਅਰ ਹੋਏਗਾ ਕਿ ਵਲੰਟੀਅਰ ਦੇ ਰੂਪ ਦੇ ਵਿੱਚ ਇੰਸ਼ੋਰੈਂਸ ਕੰਪਨੀ ਦਾ ਏਜੰਟ ਹੋਏਗਾ ਕਿ ਮੈਂ ਇਸ ਪਰਿਵਾਰ ਦੀ ਇੰਸ਼ੋਰੈਂਸ ਕਰ ਦਿੱਤੀ ਆ, ਇਹ ਸਰਕਾਰ ਨੇ ਜਿਹੜਾ ਪੈਸਾ ਦੇਣਾ ਉਹਦੀ ਮੈਨੂੰ ਕਮਿਸ਼ਨ ਆਏਗੀ?
ਠੀਕ ਹੈ, ਠੀਕ ਹੈ। ਢਿੱਲੋਂ ਸਾਹਿਬ ਜਵਾਬ ਦੇ ਦਿਓ। ਜੋਸ਼ੀ ਸਾਹਿਬ ਕਹਿ ਰਹੇ ਕਿ ਜਿਹੜਾ ਵਲੰਟੀਅਰ ਜਾਵੇਗਾ ਕੀ ਉਹ ਏਜੰਟ ਦੇ ਤੌਰ
ਇਹ ਵੀ ਗੱਲ ਕਰ ਦਿਓ।
ਮੇਰਾ ਜਵਾਬ ਹੁਣੇ ਹੀ ਲੈ ਲਿਓ ਜੀ ਤੇਜਾ ਜੀ।
ਤੇ ਕੰਮ ਕਰੇਗਾ? ਜੋਸ਼ੀ ਸਾਹਿਬ ਸਵਾਲ ਕਰ ਰਹੇ
ਤੇਜਾ ਜੀ, ਜੋਸ਼ੀ ਜੀ ਨੇ ਬੈਠਿਆਂ ਬੈਠਿਆਂ ਨੇ ਮਨੋਂ ਘੜਤ ਘੜ ਲਈ ਵੀ ਆਹ ਮੈਂ ਛੱਡਾਂ ਇੱਕ ਨਵਾਂ ਸ਼ਗੂਫਾ।
ਜੀ। ਹੂੰ
ਇਹਨਾਂ ਨੂੰ ਇਸ ਗੱਲ ਦਾ ਭੁੱਲ ਗਏ ਕਿ ਸਰਕਾਰ ਆਪਣੇ
ਇਹ ਸਾਡੇ ਸਵਾਲ ਦਾ ਜਵਾਬ ਆ ਕਿ ਸਾਡੀ ਇਨਸਲਟ ਆ?
ਤਾਂ ਜੋਸ਼ੀ ਸਾਹਿਬ ਵਿੱਚ ਨਾ ਬੋਲੀਏ ਨਾ ਆਪਾਂ, ਗੱਲ ਉਹਨਾਂ
ਤੇਜਾ ਜੀ, ਸਾਡੇ
ਇਨਸਲਟ ਆ ਜੀ,
ਨੂੰ ਪੂਰੀ
ਸਵਾਲ ਦਾ ਜਵਾਬ ਆ ਕਿ
ਸਵਾਲ ਮੇਰਾ ਜਵਾਬ ਨਹੀਂ
ਕਰਨ ਦਿਓ ਨਾ।
ਸਾਡੀ ਇਨਸਲਟ ਆ?
ਦਊਗਾ ਤੁਹਾਡਾ, ਮੈਂ ਐਡੇ ਖਾਂ ਤੁਸੀਂ ਕਿਤੇ ਰੱਬ ਹੋ?
ਇਨਸਲਟ ਆ ਜੀ, ਇਨਸਲਟ।
ਜੋਸ਼ੀ ਸਾਹਿਬ ਇਹ ਗੱਲ ਪੂਰੀ ਕਰਨ
ਜਵਾਬ ਵਾਲੀ ਕਿਹੜੀ ਗੱਲ ਆ ਯਾਰ? ਤੁਸੀਂ ਕੀ
ਆ ਤੁਸੀਂ ਸਿੱਧੇ
ਦਿਓ,
ਕਰਦੇ ਹੋ
ਜਵਾਬ
ਕੱਲੇ ਕੱਲੇ ਨੂੰ
ਸਾਹਿਬ?
ਦਊਂਗਾ, ਸੁਣੋ
ਮੌਕਾ ਮਿਲ ਰਿਹਾ, ਬਰਾਬਰ ਦਾ ਮੌਕਾ ਮਿਲ ਰਿਹਾ, ਜੋ
ਤੁਸੀਂ ਬੇਇੱਜ਼ਤੀ ਕਰਾਉਣ ਵਾਸਤੇ ਸੱਦਿਆ ਦੂਜੀਆਂ ਪਾਰਟੀਆਂ ਨੂੰ?
ਸੁਣੋ ਤੁਸੀਂ,
ਤੁਸੀਂ ਦੂਜੀਆਂ
ਬੋਲਣਗੇ ਤਾਂ ਉਹੀ ਗੱਲ ਰੱਖਣਗੇ ਨਾ।
ਜੇ ਬੇਇੱਜ਼ਤੀ ਵਾਲਾ ਕੰਮ ਕਰੋਗੇ ਬੇਇੱਜ਼ਤੀ ਹੋਊਗੀ,
ਪਾਰਟੀਆਂ ਨੂੰ ਬੇਇੱਜ਼ਤੀ ਕਰਾਉਣ ਵਾਸਤੇ ਸੱਦਿਆ? ਕੀ ਸਵਾਲ ਦਾ
ਢਿੱਲੋਂ ਸਾਹਿਬ,
ਜੇ ਬੇਇੱਜ਼ਤੀ ਵਾਲੀ ਗੱਲ ਕਰੋਗੇ ਕਦੇ ਤੁਸੀਂ ਆਪਣੇ ਆਪ 'ਚ ਸਮਝੋਗੇ।
ਜਵਾਬ ਦੇਣ ਡਿਆ ਬੰਦਾ ਜਦੋਂ ਦਾ ਸਵਾਲ ਕਰਨ ਡਿਆ ਤੇ ਪੁੱਠੇ ਪੁੱਠੇ ਜਵਾਬ ਦੇਣ ਡਿਆ ਸਾਨੂੰ। ਅਸੀਂ ਕੌਣ ਬੈਠੇ ਇੱਥੇ?
ਤੁਹਾਨੂੰ ਸਿੱਧੇ ਜਵਾਬ ਦੇ ਰਿਹਾ, ਬਿਲਕੁਲ ਸੁਣਦਾ ਹੈ ਤਾਂ ਮੈਨੂੰ ਬੋਲਣ
ਜਾ ਕੰਮ ਕਰ ਜਾ ਕੇ,
ਜੋਸ਼ੀ ਸਾਹਿਬ
ਕਿਉਂ ਨਹੀਂ ਦਿੰਦੇ
ਤੈਨੂੰ ਬੋਲਣਾ ਨਹੀਂ ਆਉਂਦਾ ਯਾਰ,
ਜਵਾਬ ਤਾਂ ਸੁਣੋ ਨਾ।
ਤੁਸੀਂ? ਕੌਣ ਹੁੰਦੇ ਹੋ ਮੈਨੂੰ ਰੋਕਣ ਵਾਲੇ?
ਤੂੰ ਕਿੱਦਾਂ ਦੀ ਗੱਲਾਂ ਕਰਦਾ ਪਿਆ?
ਜੋਸ਼ੀ ਸਾਹਿਬ ਜਵਾਬ ਤਾਂ
ਤੈਨੂੰ ਕੁਛ ਕਹਿ ਨਹੀਂ
ਤੁਸੀਂ ਮੈਨੂੰ
ਸੁਣੋ ਨਾ।
ਰਹੇ ਆਪਾਂ, ਕੁਛ ਨਹੀਂ,
ਰੋਕਣ
ਜੇ ਤੁਸੀਂ ਸਵਾਲ
ਗੱਲਾਂ ਸੁਣੀ
ਵਾਲੇ ਕੌਣ ਹੁੰਦੇ ਹੋ?
ਸੱਤਾ ਧਿਰ ਨੂੰ ਕਰ ਰਹੇ ਹੋ,
ਜਾਣੇ ਤੇਰੀਆਂ। ਕਮਾਲ
ਤੁਸੀਂ ਕੱਢੇ ਸੌ
ਸਰਕਾਰ
ਦੀ ਗੱਲ ਆ ਤੇਜਾ
ਲੱਖ ਰੁਪਇਆ
ਨੂੰ ਕਰ ਰਹੇ ਹੋ, ਸਰਕਾਰ
ਸਾਹਿਬ, ਕੀ ਗੱਲਾਂ ਕਰਦੇ ਆ
ਸਾਡੇ
ਦੀ ਸਕੀਮ ਹੈ, ਫਿਰ
ਤੁਸੀਂ?
ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਕਿ
ਉਹ ਛੱਡਿਆ
ਜਵਾਬ ਹੀ ਸੁਣਨਾ ਪਵੇਗਾ,
ਬਾਰਾਂ ਸੌ ਕਰੋੜ ਰੁਪਇਆ ਸਿੱਧਾ Punjab ਗਵਰਨਮੈਂਟ ਨੇ ਕੰਪਨੀ
ਕਰੋ ਯਾਰ, ਤੁਹਾਡੇ ਸਵਾਲ ਹੀ ਨਹੀਂ ਕਰਨ ਜੀ
ਫਿਰ ਜਵਾਬ ਹੀ
ਨਾਲ ਕਰ ਲਿਆ।
ਕਰਦਾ ਸਾਡੇ ਚੈਨਲ ਤੇ ਆ ਕੇ।
ਸੁਣਨਾ ਪਵੇਗਾ। ਜੋਸ਼ੀ ਸਾਹਿਬ ਜਵਾਬ ਸੁਣ ਲਓ ਨਾ।
ਤੇ ਜਵਾਬ ਕਾਹਦਾ ਸੁਣਨਾ ਪੈਂਦਾ?
ਯਾਰ ਇਸ ਦਾ ਕੰਮ ਜਿਹੜਾ
ਬੇਇੱਜ਼ਤੀ ਕਰਾਉਣਾ ਤੂੰ ਸਾਡੀ ਸਾਰਿਆਂ ਦੀ।
ਤੁਸੀਂ
ਜੋਸ਼ੀ ਸਾਹਿਬ ਜਵਾਬ ਤਾਂ ਸੁਣ ਲਓ ਨਾ।
ਕਮਾਲ ਦੀ ਗੱਲ ਹੈ ਤੇਜਾ ਸਾਹਿਬ, ਕੀ ਗੱਲਾਂ ਕਰ ਰਹੇ ਤੁਸੀਂ?
ਬੇਇੱਜ਼ਤੀ ਕਰਦੇ ਹੋ, ਜੇ ਤੁਸੀਂ ਪੁੱਠੇ ਸਵਾਲ ਪੁੱਛਦੇ ਹੋ ਫਿਰ ਆਹੀ ਜਵਾਬ ਮਿਲਣਗੇ।
ਨਰਵਾਲ ਸਾਹਿਬ ਦੇ ਸਵਾਲ ਦਾ ਪੁੱਠਾ ਜਵਾਬ, ਕੰਗ ਸਾਹਿਬ ਦੇ ਸਵਾਲ ਦਾ ਪੁੱਠਾ ਜਵਾਬ, ਮੇਰੇ ਸਵਾਲ ਦਾ ਪੁੱਠਾ ਜਵਾਬ, ਉੱਤੋਂ ਤੁਸੀਂ ਕਹਿੰਦੇ ਜਵਾਬ ਸੁਣਨਾ ਪੈਣਾ।
ਢਿੱਲੋਂ ਸਾਹਿਬ, ਜੋਸ਼ੀ ਸਾਹਿਬ ਇੱਕ ਸੈਕਿੰਡ, ਮੈਂ ਮੈਨੂੰ ਮੈਨੂੰ ਵਾਈਂਡ ਅਪ ਕਰਨਾ ਪਏਗਾ, ਸਮਾਂ ਸਮਾਪਤ ਹੋ ਚੁੱਕਾ ਹੈ।
ਇਹ ਤਾਂ ਬੇਇੱਜ਼ਤੀ ਕਹਿੰਦੇ ਸਾਡੀ, ਉਹ ਜ਼ਰੂਰ ਜਵਾਬ ਦੇਣ ਡਿਆ ਬੰਦਾ ਇਹ।
ਢਿੱਲੋਂ ਸਾਹਿਬ ਜਵਾਬ ਦੇ ਦਿਓ।
ਤੇ ਕਰ ਲਓ ਬਾਈ ਦਾ ਵੀ ਯਾਰ,
ਦੇਖੋ, ਇਹ ਰੋਂਡੀ ਪਿੱਟਦੇ ਜਵਾਬ ਲੈਂਦੇ ਵੀ ਨਹੀਂ।
ਕਰਨ ਸਵਾਲ ਦਾ ਜਵਾਬ ਕੀ ਲੈਣਾ ਤੁਸੀਂ?
ਢਿੱਲੋਂ ਸਾਹਿਬ,
ਤੇ ਤੇਜਾ ਸਾਹਿਬ, ਇੱਕ ਮਿੰਟ ਮੇਰਾ ਵੀ ਲੈ ਕੇ ਜਾਇਓ ਜੀ ਜ਼ਰੂਰ ਫਾਈਨਲ
ਮੈਂ ਜਵਾਬ ਦੇ ਰਿਹਾ, ਲੈਂਦੇ ਵੀ ਨਹੀਂ।
ਕਮਾਲ ਦੀ ਗੱਲ ਹੈ ਯਾਰ, ਬੰਦਾ ਆ ਕੇ ਜੋ ਮਰਜ਼ੀ ਬੋਲੀ ਜਾਣ
ਰਿਐਕਸ਼ਨ।
ਮੈਂ ਜਵਾਬ ਦੇ ਰਿਹਾ, ਲੈਂਦੇ ਵੀ ਨਹੀਂ।
ਡਿਆ। ਸਾਡੀ ਕੀ ਗੱਲ ਤੋਂ ਸੋਸ਼ਲ ਸਟੇਟਸ ਨਹੀਂ ਹੈਗਾ? ਅਸੀਂ ਕਿਸੇ ਪਾਰਟੀ ਵਾਲੇ ਨਹੀਂ ਹੈ?
ਜੋਸ਼ੀ ਸਾਹਿਬ ਜਵਾਬ ਤਾਂ ਸੁਣ ਲਓ ਨਾ ਫਿਰ।
ਕੀ ਗੱਲਾਂ ਕਰੀ ਜਾਣ ਡਿਆ ਬੰਦਾ ਇਹ?
ਤੇਜਾ ਜੀ, ਤੁਸੀਂ ਜਵਾਬ ਦੀ ਤਾਂ ਗੱਲ ਕਰ ਰਹੇ,
ਆਹ ਬੰਦਾ
ਜੋਸ਼ੀ ਸਾਹਿਬ, ਜੇ ਸਵਾਲ ਕਰ ਰਹੇ
ਜਿਹੜਾ ਉਹ ਸਾਡੀ ਇਨਸਲਟ
ਸਵਾਲ ਦੱਸ ਬੰਦਾ।
ਹੋ, ਜਵਾਬ ਸੁਣਨ ਦਾ ਵੀ ਮਾਦਾ ਰੱਖੀਏ ਨਾ ਆਪਾਂ।
ਕਰਨਗੇ ਇੱਥੇ ਬੈਠ ਕੇ।
ਤੁਹਾਡੀ ਕਾਹਦੀ ਇਨਸਲਟ ਆ?
ਫਿਰ ਜਿਹੜਾ ਨਿੱਜੀ ਤੌਰ ਦੇ ਉੱਤੇ ਹੋ ਜਾਂਦੇ ਨੇ, ਸ- ਜ- ਜ- ਜਵਾਬ ਤਾਂ ਦੇਣ ਸਵਾਲ
ਤੁਸੀਂ ਵੱਡੇ ਇਨਸਲਟ, ਇਹ 'ਚ ਇਨਸਲਟ ਵਾਲੀ ਕਿਹੜੀ ਗੱਲ ਆ?
ਕਮਾਲ
ਦਾ, ਉਹ
ਹੁਣ ਤੁਹਾਡੇ ਕੋਲ ਜਵਾਬ
ਦੀ ਗੱਲ ਹੈ ਯਾਰ,
ਨਿੱਜੀ
ਕੋਈ ਨਹੀਂ।
ਇਦਾਂ ਦੇ ਨਹੀਂ ਤੁਰੇ ਫਿਰਦੇ ਢਿੱਲੋਂ ਵਰਗੇ ਬੰਦੇ ਵੇਖੇ ਯਾਰ ਇਹ।
ਤੌਰ ਦੇ ਉੱਤੇ ਕਿੱਦਾਂ ਹੋ ਜਾਂਦੇ ਨੇ?
ਕਮਾਲ
ਢਿੱਲੋਂ ਸਾਹਿਬ, ਜੋਸ਼ੀ
ਹੁਣ
ਦੀ ਗੱਲ ਹੈ ਯਾਰ,
ਨਹੀਂ,
ਤੁਹਾਡੇ
ਸਾਹਿਬ ਕਹਿ ਰਹੇ ਜਿਹੜੇ ਵਲੰਟੀਅਰ
ਅਸੀਂ ਅਸੀਂ ਇੱਥੇ
ਕੋਲੇ ਜਵਾਬ
ਤੁਸੀਂ ਇੱਕ
ਬੰਦੇ ਨਹੀਂ
ਜਾਣਗੇ,
ਪਾਰਟੀ
ਕੋਈ ਨਹੀਂ।
ਬੈਠੇ।
ਕੀ ਉਹ ਏਜੰਟ ਦੇ ਤੌਰ ਤੇ ਕੰਮ
ਦੀ ਗੱਲ ਕਰਨ ਆਓ, ਪਾਰਟੀਆਂ ਕਿੱਦਾਂ ਗੱਲ
ਤੇਜਾ ਸਾਹਿਬ,
ਕਰਨਗੇ ਜਾਂ
ਕਰਦੀਆਂ
ਇੱਕ ਮੇਰਾ
ਤੁਹਾਡੇ ਕੋਲੇ ਜਵਾਬ ਕੋਈ ਨਹੀਂ,
ਵਲੰਟੀਅਰ ਦੇ ਤੌਰ ਤੇ ਜਾਣਗੇ?
ਫਾਈਨਲ ਰਿਐਕਸ਼ਨ ਲੈ ਕੇ ਜਾਇਓ ਜੀ।
ਉਹਨੂੰ ਸੁਣਨ ਦਾ ਮਾਦਾ ਰੱਖੋ।
ਤੁਸੀਂ ਪਾਰਟੀ ਬਣ ਕੇ ਆਏ ਆ ਯਾਰ, ਪਰਸਨਲ ਨਹੀਂ ਆਏ ਆ।
ਢਿੱਲੋਂ ਸਾਹਿਬ,
ਨਹੀਂ, ਇੱਕ ਇੱਕ ਕੱਲਾ ਇੱਕ ਕੱਲਾ ਢਿੱਲੋਂ ਸਾਹਿਬ ਹੀ ਹੋ ਗਿਆ ਇੱਥੇ ਜਿਹਨਾਂ ਨੂੰ ਸਾਰਾ ਕੁਝ ਪਤਾ ਹੈ।
ਬਿਲਕੁਲ ਪਤਾ, ਮੈਂ ਸਰਕਾਰ ਵੱਲੋਂ ਆ,
ਕਮਾਲ ਦੀ ਗੱਲ ਆ, ਤੇਜਾ ਬੇਇੱਜ਼ਤੀ
ਕਮਾਲ ਦੀ ਗੱਲ ਆ, ਤੁਸੀਂ ਸਾਡੀ ਬੇਇੱਜ਼ਤੀ
ਮੈਨੂੰ
ਕਰਾਉਣਾ ਤੂੰ ਤਾਂ
ਕਰਾਉਣ ਨੂੰ
ਹੀ ਪਤਾ ਨਾ,
ਸਾਡੀ ਯਾਰ।
ਸਾਦੇ ਹੋ, ਸਾਡੇ ਬਾਰੇ ਪਰਸਨਲ ਕਮੈਂਟ
ਤੁਹਾਨੂੰ ਥੋੜਾ ਪਤਾ।
ਯਾਰ ਸਾਡੀ ਪਾਰਟੀ ਨੂੰ ਲਿਖ ਕੇ ਭੇਜਦੇ ਬੰਦੇ ਨੇ, ਭੇਜਿਆ ਕਰਾ ਵਾਲੇ।
ਕਰਨਾ ਪੈਂਦੇ ਨੇ ਇਹ।
ਕਮਾਲ ਦੀ ਗੱਲ ਆ, ਤੁਸੀਂ ਤੁਸੀਂ
ਸਰਕਾਰ ਦੀ ਫਾਲਤੂ ਨਹੀਂ ਬੋਲਣਾ
ਇਹ ਬੰਦਾ ਕੀ ਆ, ਹਰ ਵਾਰ ਹਰ ਵਾਰ ਦੀਆਂ
ਹੱਦ ਹੋ ਗਈ ਹੈ ਤੁਹਾਡੇ ਚੈਨਲ ਦੀ।
ਮਿਸਟਰ ਜੋਸ਼ੀ, ਫਾਲਤੂ ਨਹੀਂ ਬੋਲਣਾ,
ਏਦਾਂ ਜਿਹੜੀਆਂ ਗੱਲਾਂ ਕਰਦਾ, ਇਹ ਸਰਕਾਰ ਦਾ ਪੱਖ ਰੱਖੇ, ਇਹ ਕਿਉਂ ਕਿਸੇ ਦੇ ਨਾਲ ਪਰਸਨਲੀ ਹੁੰਦਾ?
ਫਾਲਤੂ ਨਹੀਂ ਬੋਲਣਾ ਕਿਸੇ ਨੇ ਵੀ। ਇਹ ਚੈਨਲ ਆ।
ਠੀਕ ਹੈ।